ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਮਾਰਨਿੰਗ ਦਾ ਟਾਈਮ ਸੀਗਾ ਸਵਾ ਅੱਠ ਦਾ। ਹਾਂਜੀ, ਫਿਰ ਇੱਥੇ ਨਾ ਜੀ ਆਪਾਂ ਭਰਾ ਦੇ ਵਿਆਹ ਦੀ ਚਿੱਠੀ ਲੈ ਕੇ ਪਹੁੰਚ ਗਏ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਹੀ ਵਿਚੋਲੇ ਹਾਂ ਭਰਾ ਦੇ, ਹੈ ਨਾ, ਵਿਚੋਲਗਿਰੀ ਆਪਾਂ ਹੀ ਕੀਤੀ ਆ। ਫਿਰ ਇੱਥੇ ਮਤਲਬ ਸਾਡੇ ਪਿੰਡ ਦਾ ਜੀ ਰਿਵਾਜ਼ ਇਹ ਆ ਚਿੱਠੀ ਲੈ ਕੇ ਆਇਆਂ ਦਾ ਵੀ ਜੋ ਸ਼ਗਨ ਵਗੈਰਾ ਜੋ ਵੀ ਸਾਰਾ ਕੁਛ ਹੁੰਦਾ ਏ, ਹੈ ਨਾ, ਜਿਵੇਂ ਸ਼ਗਨ ਦੇ ਤੌਰ 'ਤੇ ਵੀ ਪੈਸੇ ਲਾ ਲਓ ਜਾਂ ਕੋਈ ਵੀ ਮਤਲਬ ਅਗਲਾ ਉਹ ਦਿੰਦਾ ਏ ਅਤੇ ਲੱਡੂ ਹੋਰ ਜੋ ਵੀ ਮਤਲਬ ਅਗਲੇ ਦਾ ਦਿੱਤਾ ਹੁੰਦਾ ਜੀ ਸਮਾਨ, ਉਹ ਸਾਰਾ ਕੁਛ ਲੈ ਕੇ ਫਿਰ ਉਹਦੀ ਝੋਲੀ 'ਚ ਪਾਤਾ ਸੀਗਾ। ਫਿਰ ਸ਼ ਉਹ ਪਾ ਕੇ ਫਿਰ ਜਾਂ ਵਿਚੋਲਾ ਲਾ ਲਓ ਜਾਂ ਜੋ ਵੀ ਲਾ ਲਓ, ਹੈ ਨਾ, ਫਿਰ ਉਹਦਾ ਮੂੰਹ ਮਿੱਠਾ ਕਰਵਾ ਕੇ ਫਿਰ ਜਿਹੜੀ ਚਿੱਠੀ ਹੁੰਦੀ ਹੈ ਜੀ ਉਹ ਪੜ੍ਹ ਕੇ ਸਾਰਿਆਂ ਨੂੰ ਸੁਣਾਈ ਜਾਂਦੀ ਆ। ਆਪਣਾ ਸਾਰਾ ਮਤਲਬ ਘਰ ਪਰਿਵਾਰ ਦੇ ਜੋ ਮੈਂਬਰ ਨੇ, ਹੈ ਨਾ, ਜਿਵੇਂ ਇਹ ਹੋ ਜਾਂਦਾ ਵੀ ਕੋਈ ਕਿਸੇ ਨੂੰ ਸੁਨੇਹਾ ਦਿੰਦਾ ਕੋਈ ਕਿਤੇ, ਮਤਲਬ ਇਹ ਹੋ ਜਾਂਦਾ ਜੀ। ਆਪਣਾ ਜਾਣੀ ਇਹ ਸੀਗਾ ਵੀ ਘਰ ਘਰ ਦੇ ਜਿਹੜੇ ਫੈਮਿਲੀ ਮੈਂਬਰਸ ਸੀਗੇ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੇਰੀ ਪੇਕੇ ਪਰਿਵਾਰ ਦੀ ਅਸੀਂ ਜਿਹੜੀ ਫੈਮਿਲੀ ਆ ਨਾ ਵੀ ਇੱਕ ਸਾਡੀ ਵੱਡੀ ਫੈਮਿਲੀ ਆ, ਅਤੇ ਉਹਦੇ ਕਰਕੇ ਫਿਰ ਅਸੀਂ ਜਾਣੀ ਘਰ ਘਰ ਦੇ ਮੈਂਬਰ ਸੀਗੇ ਚਿੱਠੀ 'ਤੇ ਜੋ ਸੀ। ਇੱਥੇ ਬੀਜੀ ਨੇ ਇਹਨਾਂ ਨੇ ਪੜ੍ਹ ਕੇ ਸੁਣਾਈ ਸੀਗੀ ਚਿੱਠੀ। ਅਤੇ ਬਾਕੀ ਫਿਰ ਇਹ ਸੀਗਾ ਵੀ ਸਾਰੇ ਘਰ ਦੇ ਮੈਂਬਰ, ਹੈ ਨਾ, ਤਾਇਆ ਜੀ ਹੋਣੀ, ਤਾਈ ਜੀ, ਭਾਬੀ, ਭਰਜਾਈਆਂ, ਭਾਈ ਭਰਜਾਈ ਸਭ ਜਣੀ ਰਲ ਮਿਲ ਕੇ ਪਹੁੰਚੇ ਹੋਏ ਸੀਗੇ ਅਤੇ ਜੋ ਵੀ ਰਸਮ ਰਿਵਾਜ਼ ਹੁੰਦੇ ਨੇ ਚਿੱਠੀ ਦੇ ਉਹ ਕੀਤੇ ਜੀ ਆਪਾਂ। ਉਹਨਾਂ ਦੇ ਕਰਨ ਤੋਂ ਬਾਅਦ ਫਿਰ ਮੰਮੀ ਉਹਨਾਂ ਨੇ ਜਾਣਾ ਸੀਗਾ ਭੇਲੀ ਲੈ ਕੇ ਨਾਨਕਿਆਂ ਨੂੰ। ਤਾਈ ਜੀ, ਇਹ ਮੇਰੇ ਤਾਇਆ ਜੀ ਨੇ ਵੱਡੇ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਤਾਈ ਜੀ ਹੋਣੀ, ਭਰਜਾਈਆਂ, ਤਾਇਆ ਜੀ ਹੋਣੀ ਸਭ ਰਲ ਮਿਲ ਕੇ ਸਾਰੇ ਪਹੁੰਚੇ ਹੋਏ ਸੀਗੇ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ, ਚਲੋ ਜੀ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਛ ਵਧੀਆ ਹੋਇਆ। ਫਿਰ ਇਹ ਹੈਗੀ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਨਾ ਜਿਵੇਂ ਹੁਣ ਬਲੌਗ ਕਈ ਦਿਨ ਤੋਂ ਆ ਨਹੀਂ ਸੀ ਰਿਹਾ, ਉਹਦੇ ਕਰਕੇ ਨਾ ਮੈਂ ਦੋ ਦਿਨ ਦਾ, ਤਿੰਨ ਦਿਨ ਦਾ ਮਤਲਬ ਬਲੌਗ ਤੁਹਾਨੂੰ ਸਾਰੇ ਦਿਖਾਉਂਗੀ, ਬਟ ਇਹ ਆ ਵੀ ਲੇਟ ਹੋ ਕੇ ਤੁਹਾਨੂੰ ਜ਼ਰੂਰ ਮਿਲ ਸਕਦੇ ਨੇ। ਇਹ ਹੈਗੀ ਸੀ ਜੀ ਨੈਕਸਟ ਡੇ ਦੀ, ਉਹ ਹੈਗੀ ਸੀ ਵਨ ਡੇ ਪਹਿਲਾਂ ਦੀ, ਵੀ ਜਿਸ ਦਿਨ ਆਪਾਂ ਚਿੱਠੀ ਦਾ ਜੋ ਵੀ ਕਾਰ ਵਿਹਾਰ ਸੀਗਾ ਉਹ ਸਾਰਾ ਕੁਛ ਕੀਤਾ ਕਰਿਆ। ਫਿਰ ਉਸ ਤੋਂ ਬਾਅਦ ਥੋੜ੍ਹੇ ਬਹੁਤੇ ਹੋਰ ਕੰਮ ਕਾਰ ਕਰਨ ਵਾਲੇ ਸੀਗੇ ਉਹ ਕੀਤੇ, ਫਿਰ ਜ਼ਿਆਦਾ ਵੀਡੀਓ ਸ਼ੂਟ ਨਹੀਂ ਸੀ ਹੋਈ। ਟਾਈਮ ਬਾਰਾਂ ਵੱਜ ਗਏ ਜੀ, ਸਾਢੇ ਕੁ ਬਾਰਾਂ ਮੈਨੂੰ ਲੱਗਦਾ ਸ਼ਾਇਦ ਹੋ ਗਏ। ਹੁਣ ਚੱਲ ਪਏ ਪਿੰਡ ਨੂੰ, ਘਰ ਦੇ ਕੰਮ ਕਾਰ ਜਿਹੜੇ ਕਰਨੇ ਸੀ ਉਹ ਕਰਕੇ ਮੈਂ ਹੁਣ ਇਹ ਆ ਵੀ ਉੱਥੇ ਜਾ ਕੇ ਤਿਆਰ ਹੋਵਾਂਗੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਾਰੇ ਨਾਨਕਿਆਂ ਨੇ ਜਾਣਾ ਹੈ ਇਕੱਠੇ ਹੋ ਕੇ।
ਬਸ ਇਸੇ ਲਈ ਇਹ ਸੀਗਾ, ਮੈਂ ਕਿਹਾ ਵੀ ਚਲੋ ਤਿੰਨ ਕੁ ਵਜੇ ਦਾ ਟਾਈਮ ਸੀਗਾ ਉੱਥੋਂ ਵੀ ਇਕੱਠੇ ਹੋ ਕੇ ਜਾਵਾਂਗੇ, ਤਾਂ ਕਰਕੇ ਵੀ ਚਲੋ ਉੱਥੇ ਜਾ ਕੇ ਤਿਆਰ ਹੋਵਾਂਗੇ। ਬਟ ਇਹ ਸੀ ਵੀ ਮੈਂ ਥਰੈਡਿੰਗ ਨਹੀਂ ਸੀ ਅਜੇ ਤੱਕ ਕਰਵਾਈ, ਵੀ ਉਹ ਜਾਂਦੀ ਜਾਂਦੀ ਨਾਲੇ ਥਰੈਡਿੰਗ ਕਰਵਾ ਜੂੰਗੀ, ਫਿਰ ਉੱਥੇ ਜਾ ਕੇ ਤਿਆਰ ਹੁੰਦੇ ਹਾਂ। ਹੁਣ ਤੁਹਾਨੂੰ ਸਿੱਧਾ ਹੀ ਪਿੰਡ ਜਾ ਕੇ ਮਿਲਦੇ ਹਾਂ। ਫਿਰ ਇਹ ਹੈਗੀ ਨੈਕਸਟ ਡੇ ਦੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਜਾਣਾ ਜੀ ਮੈਰਿਜ 'ਤੇ, ਭਾਣਜੇ ਦੀ ਮੈਰਿਜ ਸੀਗੀ। ਨਾਨਕਿਆਂ ਦੇ ਤੌਰ 'ਤੇ ਅਸੀਂ ਜਾਣਾ ਸੀਗਾ ਸਾਰਿਆਂ ਨੇ ਇਕੱਠੇ ਹੋ ਕੇ। ਜਿਵੇਂ ਜੀ ਅਸੀਂ ਮਾਸੀਆਂ ਲੱਗਦੀਆਂ, ਮੰਮੀ ਉਹਨਾਂ ਨੇ, ਨਾਨਕਿਆਂ ਨੇ ਵੀ ਸਾਰਿਆਂ ਨੇ ਰਲ ਮਿਲ ਕੇ ਅਸੀਂ ਨਾ ਇਕੱਠੇ ਹੋ ਕੇ ਤੁਰਦੇ। ਇਹ ਹੈਗੀ ਆ ਜੀ ਆਪਣੀ ਫਾਈਨਲ ਲੁੱਕ। ਸਾਰੀਆਂ ਗੱਡੀਆਂ ਤਿਆਰ ਸੀਗੀਆਂ, ਮਤਲਬ ਜਿਨ੍ਹਾਂ ਨੇ ਇੱਧਰਲੀ ਸਾਈਡ ਤੋਂ ਆਪਣੇ ਕੰਨੀਓ, ਜਿਵੇਂ ਹੁਣ ਅਸੀਂ ਜਾਣਾ ਸੀਗਾ, ਅਸੀਂ ਫਿਰ ਨਾਨਕਿਆਂ ਦੇ ਨਾਲ ਹੀ ਗਏ ਸੀਗੇ। ਸਾਡੀਆਂ ਜਿਹੜੀਆਂ ਗੱਡੀਆਂ ਸੀ ਸਾਰੀਆਂ ਤਿਆਰ ਬਰ ਤਿਆਰ ਸੀਗੀਆਂ। ਆਪਣੀ ਇਹ ਜਿਹੜੀ ਗਲੀ ਹੈ ਜੀ, ਇਹ ਆਪਣੀ ਨਹੀਂ, ਬਸ ਘਰ ਇੱਧਰ ਉੱਧਰ, ਇੱਥੇ ਸਾਰੀਆਂ ਗੱਡੀਆਂ ਤਿਆਰ ਹੋ ਚੁੱਕੀਆਂ ਸੀਗੀਆਂ। ਬਾਕੀ ਜਿਵੇਂ ਹੋਰ ਮੇਰੀ ਸਿਸਟਰਜ਼ ਨੇ, ਕਜ਼ਨ ਜਿਹੜੀਆਂ ਹੈਗੀਆਂ ਨੇ। ਹੋ ਗਈ ਜੀ ਸਾਰਿਆਂ ਦੀ ਤਿਆਰੀ, ਜਿਵੇਂ ਮੈਂ ਤੁਹਾਨੂੰ ਦਿਖਾ ਕੇ ਹਟੀ ਹਾਂ, ਨਾਨਕਿਆਂ ਦੀਆਂ ਗੱਡੀਆਂ ਤਿਆਰ ਨੇ ਸਾਰੀਆਂ। ਅਤੇ ਇਹ ਆ ਜੀ ਮੇਰੀ ਫਾਈਨਲ ਲੁੱਕ। ਇਹਦੇ ਨਾਲ ਵੈਸੇ ਟਿੱਕਾ ਵੀ ਸੀ, ਉਹ ਨਹੀਂ ਮੈਂ ਕੀ ਪਾਇਆ ਹੈਗਾ ਜੀ। ਥੋੜ੍ਹਾ ਜਿਹਾ ਮੈਨੂੰ ਉਹ ਲੱਗਦਾ ਸੀਗਾ, ਮੈਂ ਕਿਹਾ ਨਹੀਂ ਵੀ। ਖਿੱਚਤੀ ਤਿਆਰੀ ਨਾਨਕਿਆਂ ਨੇ।
ਖਿੱਚਦੀ ਬਸ।
ਮੇਰਾ ਆਸਟ੍ਰੇਲੀਆ ਵਾਲਾ ਭਤੀਜਾ ਆਏ ਨੂੰ ਇੰਨਾ ਟਾਈਮ ਹੋ ਗਿਆ ਜੀ, ਪਰ ਅੱਜ ਤੁਹਾਨੂੰ ਅੱਜ ਮਿਲਾਇਆ ਮੈਂ। ਹੁਣ ਤੁਹਾਨੂੰ ਉੱਥੇ ਜਾ ਕੇ ਹੀ ਮਿਲਦੇ ਆ ਆਪਾਂ। ਨਾਨਕੇ ਪਹੁੰਚ ਗਏ ਜੀ, ਦਾਦਕੇ ਹਜੇ ਪਹੁੰਚੇ ਨਹੀਂ ਹੈਗੇ। ਮੇਰੀਆਂ ਭਰਜਾਈਆਂ ਗੁਰਿੰਦਰ ਹੋਣੀ ਦੇਖਣਗੇ ਨਾਲੇ, ਮੰਮੀ ਉਹਨਾਂ ਦੀ ਇੰਨੀ ਟੌਰ ਸੀਗੀ।
ਗੱਡੀਆਂ ਲਾ ਦਿਓ, ਉੱਥੇ ਬੈਠ ਵੇਟ ਕਰਨਾ ਮੈਂ ਕਿਸੇ
ਅਤੇ ਫਿਰ ਆਪਾਂ ਵੀ ਉਹ ਵੀ ਬਾਕੀ ਰਸਤੇ 'ਚੋਂ ਮਿਲੇ ਸੀਗੇ, ਢੋਲੀਆਂ ਦੇ ਨਾਲ ਨਾਨਕਿਆਂ ਦਾ ਹੋਇਆ ਸਵਾਗਤ। ਸਾਰੇ ਨਾਨਕੇ ਨੱਚਦੇ ਟੱਪਦੇ ਗਏ ਸਭ, ਬਹੁਤ ਇੰਜੋਏ ਸੀਗਾ ਸਾਰਿਆਂ। ਜਿਵੇਂ ਆਪਾਂ ਨਾਨਕ ਛੱਕ ਦੇ ਤੌਰ 'ਤੇ ਜਾਂਦੇ ਹਾਂ ਨਾ, ਤੁਹਾਨੂੰ ਵੀ ਪਤਾ ਹੀ ਆ ਨਾ ਵੀ ਕਿੰਨਾ ਇੰਜੋਏ।
ਫਿਰ ਉਸ ਤੋਂ ਬਾਅਦ ਜੀ ਸਾਰੇ ਹੀ ਐਨ ਨਾਨਕੇ ਦਾਦਕੇ ਪੂਰੀ ਨਾਨਕਿਆਂ ਨੇ ਪੂਰੀਆਂ ਸਿੱਠਣੀਆਂ ਦਿੱਤੀਆਂ ਜੀ ਦਾਦਕਿਆਂ ਨੂੰ। ਉਹ ਕਰਕੇ ਫਿਰ ਜਿਹੜਾ ਨਾਨਕਿਆਂ ਦਾ ਆਉਣ ਦਾ ਸਵਾਗਤ ਸੀਗਾ, ਤੇਲ ਚਵਾਈ ਸੀਗੀ, ਹੋਰ ਜਿਵੇਂ ਸ਼ਗਨ ਦਿੰਦੇ ਹੁੰਦੇ ਨੇ ਵੀ ਲੱਡੂ ਸੀ, ਪੈਸੇ, ਉਹਨਾਂ ਦੇ ਹੀ ਰੀਤੀ ਰਿਵਾਜ ਸਾਰਿਆਂ ਨੇ ਟਰਨ ਵਾਈਜ਼ ਟਾਈਨ ਆਪਣੀ ਆਪਦੀ। ਜਿਵੇਂ ਹੁਣ ਇਹ ਸੀਗਾ ਵੀ ਮੈਂ ਬਹੁਤ ਹੀ ਜ਼ਿਆਦਾ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਮੈਨੂੰ ਇਹ ਸੀਗਾ ਵੀ ਫਿਰ ਟਾਈਮ ਕਾਫੀ ਲੱਗ ਜੂਗਾ। ਮੈਂ ਕੁਛ ਕੁਛ ਬਣਾ ਲਈ ਸੀ ਵਿੱਚੋਂ।
ਕਰ।
ਹੈਲੋ ਗਾਇਸ, ਕੈਸੇ ਹੋ?
ਇਹ ਤਾਂ ਮੇਰੀ ਭੈਣ ਤੁਸੀਂ ਬਹੁਤ ਵਾਰ ਮਿਲ ਚੁੱਕੇ ਹੋ ਨਾ, ਵੈਸੇ ਆਵਾਜ਼ ਘੱਟ ਆਉਂਦੀ ਹੋਊਗੀ ਵਿੱਚ ਹਨਾ।
ਜਨਰੇਟਰ ਦੀ।
ਹਾਂ।
ਅੱਖਾਂ ਨੀ ਖੁੱਲਣੀਆਂ ਸਾਡੀਆਂ।
ਇੱਧਰੋਂ ਦੇਖੋ, ਇੱਧਰੋਂ। ਹੈਲੋ।
ਆਹ ਨਿਕਲਿਆ ਉਹ ਫੋਟੋ ਉਹ ਬਣਾਉਣਾ ਸੀ ਐਂ ਕੰਮ।
ਇੰਨਾ ਕੀ ਬਸ। ਭਰਜਾਈ ਦਾ ਸ਼ਾਲ ਖੋਲਿਆ ਆ ਕੇ। ਭਰਜਾਈ ਉਹ ਚੰਗੀ ਆ ਵਿਚਾਰੀ ਜਿਹਨੇ ਦੇਤਾ।
ਆ ਆ ਗਿਆ ਤੇਰੇ ਆ ਆ ਗਿਆ ਚਾਚੀ ਤੂੰ ਜਾਗੋ ਲੈਣ ਕਿਹਦੇ ਨਾਲ ਆ?
ਬੱਚੇ ਇੰਨਾ ਡੀ ਜੇ 'ਤੇ ਡਾਂਸ ਕਰਦੇ ਸੀਗੇ, ਭੰਗੜੇ ਐਨ ਬਹੁਤ। ਇਹ ਹੈ ਜੀ ਮੇਰੀ ਜਿਹੜੀ ਇਹ ਰੈੱਡ ਲਹਿੰਗੇ ਵਾਲੀ ਆਈ, ਇਹ ਮੇਰੀ ਭਾਣਜੀ, ਬਹੁਤ ਸਟੈਪ ਬਾਏ ਸਟੈਪ ਇੰਨੇ ਸੋਹਣਾ ਡਾਂਸ ਕਰਦੀ ਆ ਬਹੁਤ। ਤਾਂ ਕਰਕੇ ਮੈਂ ਥੋੜ੍ਹੀ ਜਿਹੀ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰ ਲਈ ਵੀ ਅੱਜ ਕੱਲ੍ਹ ਦੇ ਬੱਚਿਆਂ 'ਚ ਬਹੁਤ ਟੈਲੈਂਟ ਆ। ਇਹ ਮੇਰੀ ਬੜੀ ਸਿਸਟਰ ਆ ਜੀ ਮੇਰੇ ਤੋਂ। ਫਿਰ ਜੀ ਇਹ ਮੇਰੀ ਜਿਵੇਂ ਸਿਸਟਰ ਆ ਨਾ, ਇਹ ਉਹ ਸੀਗੇ ਜਾਣੀ ਸਾਰਿਆਂ ਨੇ ਇਹ ਵੀ ਇਹ ਉਹਨਾਂ ਤੋਂ ਵੀ ਵੱਡੇ ਨੇ ਸਿਸਟਰ, ਜਾਣੀ ਸੀ ਸਾਰਿਆਂ ਨੇ ਮਤਲਬ ਆਪਦੀ ਆਪਦੀ ਵਾਰੀ ਇੱਥੇ ਬਟਨੇ ਦੀ ਤਿਆਰੀ ਸ਼ੁਰੂ ਹੋ ਗਈ ਸੀਗੀ। ਜਿਹੜਾ ਭਾਣਜਾ ਮੈਨੂੰ ਮਿਲਣ ਆਇਆ ਸੀ, ਕਾਰਡ ਦੇਣ ਆਇਆ ਸੀਗਾ ਨਾ, ਕਨੇਡਾ ਤੋਂ ਆਇਆ ਹੋਇਆ ਜੀ ਇਹ। ਇਹ ਸਿਸਟਰ ਜਿਨ੍ਹਾਂ ਨੇ ਪਹਿਲਾਂ ਬਟਣਾ, ਇਹ ਉਹਨਾਂ ਤੋਂ ਵੀ ਵਧੀਆ। ਇਹ ਜਿਹੜੀ ਕਜ਼ਨ ਹੈ, ਇਹਨੂੰ ਤੁਸੀਂ ਬਹੁਤ ਵਾਰ ਵੀਡੀਓ ਦੇ ਵਿੱਚ ਮਿਲ ਚੁੱਕੀ ਹੋ, ਕਿਉਂਕਿ ਅਸੀਂ ਥੋੜ੍ਹੀ ਜਿਹੀ ਜ਼ਿਆਦਾ ਮਿਲਦੇ ਜੁਲਦੇ ਜਿਹੇ ਰਹਿੰਦੇ ਹਾਂ ਵੀ ਨੇੜੇ ਕਰਕੇ। ਉਹਨਾਂ ਭੈਣ ਉਹਨਾਂ ਦਾ ਥੋੜ੍ਹਾ ਜਿਹਾ ਗੇੜਾ ਇਹ ਹੋ ਜਾਂਦਾ ਨਾ ਕਬੀਲਦਾਰੀਆਂ 'ਚ, ਜਿਵੇਂ ਜਿਵੇਂ ਆਪਦੀ ਉਮਰ ਦੇ ਨਾਲ ਬੰਦਾ ਲੰਘਦਾ ਜਾਈ ਜਾਂਦਾ ਹੈ ਨਾ, ਉਵੇਂ ਉਵੇਂ ਫਰਕ ਪਈ ਜਾਂਦਾ ਏ। ਬਸ ਜੀ ਇਹ ਮੇਰੀ ਭਰਜਾਈ ਆ, ਇਹ ਭਾਣਜੀ ਆ, ਇਹਨੂੰ ਵੀ ਤੁਸੀਂ ਵੀਡੀਓ ਦੇ ਵਿੱਚ ਕਾਫੀ ਵਾਰ ਦੇਖਿਆ ਏ। ਇਹ ਵੀ ਫਿਰ ਇਹ ਜਿੱਥੇ ਆਪਾਂ ਗਏ ਸੀ ਮੈਰਿਜ 'ਤੇ, ਇਹ ਭੈਣ ਹੋਣੀ ਮਤਲਬ ਇੱਕੋ ਘਰ ਨੇ, ਇਹ ਉਦੋਂ ਛੋਟੀ ਸੀ। ਇਹਦੀ ਤੁਸੀਂ ਇਹਨਾਂ ਨੂੰ ਤੁਸੀਂ ਮਿਲ ਚੁੱਕੇ ਹੋ ਬਲੌਗਰ ਹੈ ਨਾ। ਅਤੇ ਇੱਥੇ ਫਿਰ ਆਪਾਂ ਕਰ ਲਿਆ ਸੀਗਾ। ਫਿਰ ਉਸ ਤੋਂ ਬਾਅਦ ਨਾਨਕਿਆਂ ਨੇ ਛੱਜ ਤੋੜਨ ਦੀ ਰਸਮ ਕੀਤੀ। ਛੱਜ ਨਾਲ ਕਹਿੰਦੇ ਹੁੰਦੇ ਨੇ ਦੁਨੀਆ ਨਾ ਤੋੜਦੀ ਆ ਡੰਡੇ ਨਾਲ, ਨਾਨਕਿਆਂ ਨੇ ਹੱਥਾਂ ਨਾਲ ਮੁੱਕੀਆਂ ਮਾਰ ਮਾਰ ਕੇ ਛੱਜ ਤੋੜਤਾ ਸੀਗਾ। ਨਾਨਕਿਆਂ ਨੇ ਛੱਜ ਤੋੜਨ ਦੀ ਰਸਮ ਕਰਕੇ ਫਿਰ ਉਸ ਤੋਂ ਬਾਅਦ ਡੀ ਜੇ 'ਤੇ ਚਲੋ ਸਾਰਿਆਂ ਨੇ ਹੈ ਨਾ ਆਪਦਾ ਇਹ ਸੀਗਾ ਵੀ ਸਾਰਿਆਂ ਨੇ ਇੰਜੋਏ ਕੀਤਾ, ਭੰਗੜਾ ਪਾਇਆ, ਗਿੱਧਾ ਪਾਇਆ ਅਤੇ ਭਾਬੀ ਜੀ ਹੁਣੀ ਨੱਚਦੇ ਹੋਏ। ਇੱਥੇ ਨਾਨਕਿਆਂ ਅਤੇ ਦਾਦਕਿਆਂ ਦਾ ਚੱਲ ਰਿਹਾ ਸੀਗਾ ਮੁਕਾਬਲਾ ਵੀ ਚਲੋ ਜੀ, ਅਗਲੇ ਕਹਿੰਦੇ ਹੁੰਦੇ ਵੀ ਇੱਥੇ ਨਾਨਕੇ ਵੀ ਜੇਤੂ ਰਹੇ, ਦਾਦਕੇ ਵੀ ਜੇਤੂ ਰਹੇ। ਹੁਣ ਆਪਾਂ ਕਰਦੇ ਹਾਂ ਜੀ ਬਲੌਗ the and. ਸਾਰਿਆਂ ਨੇ ਬਹੁਤ ਮਜ਼ਾ ਆਇਆ ਸਾਰਿਆਂ ਨੂੰ ਹੈ ਨਾ। ਹੁਣ ਜੀ ਆਪਾਂ ਕਰਦੇ ਹਾਂ blog the and. Okay, bye, take care. Channel 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਹੁਣ ਡੇਲੀ ਬਲੌਗ ਦੇਖਦੇ ਰਹੋ, ਐਦਾਂ ਹੀ ਫੰਕਸ਼ਨਾਂ ਦੇ ਬਲੌਗ ਤੁਹਾਨੂੰ ਸਾਰੀਆਂ ਵੀਡੀਓ ਮਿਲਣੀਆਂ ਨੇ। ਦੇਖੋ ਜੀ, ਨਾਨਕਿਆਂ ਨੇ ਪੂਰੀ ਧੱਕ ਪਾਈ ਪਈ ਆ ਜਿੰਨੀ ਕਹਿ ਸਕ।